ਸਵਾਗਤ ਹੈ ਤੁਹਾਡਾ ਇੱਕ ਹੋਰ ਦਿਲਚਸਪ ਕਹਾਣੀ ਦੇ ਵਿੱਚ। ਦੁਨੀਆ ਦੀ ਜ਼ੁਬਾਨ ਤੋਂ ਕੋਈ ਵੀ ਨਹੀਂ ਜਿੱਤ ਸਕਦਾ। ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਇਸੇ ਹੀ ਰਿਲੇਟਡ ਤੁਹਾਡੇ ਲਈ ਜਿਹੜੀ ਅੱਜ ਕਹਾਣੀ ਲੈ ਕੇ ਆਏ ਆ, ਇਹਦੇ ਤੋਂ ਤੁਹਾਨੂੰ ਬਹੁਤ ਵਧੀਆ ਗੱਲਾਂ ਸਿੱਖਣ ਨੂੰ ਮਿਲਣਗੀਆਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿਓ ਪੁੱਤ ਦੋਨੇ ਸ਼ਹਿਰ ਜਾਣ ਦੀ ਸਲਾਹ ਕਰਦੇ ਆ, ਤੇ ਜਿਹੜਾ ਪਿਓ ਆਪਦੇ ਪੁੱਤ ਨੂੰ ਕਹਿੰਦਾ ਕਿ ਚੱਲ ਪੁੱਤ, ਆਪਾਂ ਸ਼ਹਿਰ ਚੱਲੀਏ, ਕੁਝ ਕੁ ਸਮਾਨ ਘਰੇ ਲਿਆਉਣ ਵਾਲਾ ਵਾ। ਤਾਂ ਉਹ ਦੋਨੋਂ ਜਾਣੇ, ਕਿਉਂਕਿ ਉਸ ਸਮੇਂ ਦੇ ਵਿੱਚ ਕੋਈ ਬੱਸਾਂ ਨਹੀਂ ਸੀ, ਕੋਈ ਵੀ ਆਟੋ ਨਹੀਂ ਸੀ, ਕੋਈ ਵੀ ਸਾਧਨ ਨਹੀਂ ਸੀ ਚੱਲਦਾ, ਤੇ ਲੋਕੀ ਗਧਿਆਂ ਰੇਹੜਿਆਂ ਤੇ ਹੀ ਆਪਦਾ ਟਾਈਮ ਪਾਸ ਕਰਦੇ ਸੀ। ਤਾਂ ਉਹ ਆਪਣੇ ਨਿੱਕੇ ਜਿਹੇ ਗਧੇ ਨੂੰ ਨਾਲ ਲੈ ਕੇ ਤੇ ਆ ਦੋਨੋਂ ਪਿਓ ਪੁੱਤ ਲੈ ਕੇ ਘਰੋਂ ਨਿਕਲ ਜਾਂਦੇ ਆ ਸ਼ਹਿਰ ਜਾਣ ਦੇ ਲਈ। ਤਾਂ ਜਦੋਂ ਉਹ ਥੋੜ੍ਹੀ ਦੂਰ ਜਾਂਦੇ ਆ ਤਾਂ ਉਹ ਜਿਹੜਾ ਬੱਚਾ ਉਹ ਥੱਕਣ ਲੱਗਦਾ। ਬੱਚਾ ਨਹੀਂ ਹੁੰਦਾ, ਕਹਿ ਸਕਦੇ ਜਿਵੇਂ 16-17 ਸਾਲਾਂ ਦਾ ਮੁੰਡਾ ਹੁੰਦਾ, ਤੇ ਉਹ ਥੱਕਣ ਲੱਗਦਾ ਵਾ। ਤੇ ਉਹਦਾ ਪਿਓ ਉਹਨੂੰ ਕਹਿੰਦਾ ਕਿ ਪੁੱਤ, ਤੂੰ ਐਂ ਕਰ, ਇਹ ਗਧੇ ਦੇ ਉੱਤੇ ਬਹਿ ਜਾ ਤੇ ਮੈਂ ਤੇਰੇ ਪਿੱਛੇ ਪਿੱਛੇ ਤੁਰਿਆ ਆਉਣਾ। ਤਾਂ ਜਦੋਂ ਉਹ ਇੱਕ ਪਿੰਡ ਲੰਘਦੇ ਆ ਤਾਂ ਲੋਕ ਆਸ-ਪਾਸ ਦੇ ਗੱਲਾਂ ਕਰਨ ਲੱਗ ਜਾਂਦੇ ਆ, ਕਹਿੰਦੇ ਕਿ ਦੇਖੀ ਇਹ ਕਿੱਡਾ ਬੇਵਕੂਫ ਆ, ਭੋਰਾ ਵੀ ਇਹਨੂੰ ਆਪਦੇ ਪਿਓ ਦੀ ਫਿਕਰ ਹੈ ਨਹੀਂ, ਵੀ ਉਹ ਵਿਚਾਰਾ ਬਜ਼ੁਰਗ ਪਿੱਛੇ ਤੁਰਿਆ ਆਉਂਦਾ ਵਾ ਤੇ ਇਹ ਹੱਟਾ ਕੱਟਾ ਨੌਜਵਾਨ ਪੂਰਾ ਜਵਾਨੀ ਦੇ ਵਿੱਚ ਆ ਤੇ ਇਹ ਉੱਤੇ ਚੜ੍ਹ ਕੇ ਬੈਠਾ। ਤੇ ਜਦੋਂ ਉਹ ਗੱਲਾਂ ਮੁੰਡਾ ਸੁਣਦਾ ਵਾ ਤਾਂ ਥੋੜ੍ਹੀ ਕੁ ਅੱਗੇ ਜਾ ਕੇ ਉਹ ਗਧੇ ਦੇ ਉੱਤੋਂ ਉਤਰ ਜਾਂਦਾ ਤੇ ਆਪਦੇ ਪਿਓ ਨੂੰ ਪੂਰੇ ਸਤਿਕਾਰ ਦੇ ਨਾਲ ਕਹਿੰਦਾ ਕਿ ਲਓ ਬਾਪੂ, ਤੁਸੀਂ ਇਹਦੇ ਤੇ ਬਹਿ ਜਾਓ, ਮੈਂ ਤੁਹਾਡੇ ਪਿੱਛੇ ਪਿੱਛੇ ਚੱਲਾਂਗਾ। ਤਾਂ ਉਸ ਤੋਂ ਬਾਅਦ ਜਦੋਂ ਉਹਦਾ ਜਿਹੜਾ ਪਿਓ ਹੁੰਦਾ ਉਹ ਗਧੇ ਦੇ ਉੱਤੇ ਚੜ੍ਹ ਜਾਂਦਾ ਵਾ ਤੇ ਜਿਹੜਾ ਬੱਚਾ ਹੁੰਦਾ ਵਾ ਉਹ ਪਿੱਛੇ ਪਿੱਛੇ ਤੁਰਨ ਲੱਗਦਾ। ਤਾਂ ਜਦੋਂ ਉਹ ਇੱਕ ਪਿੰਡ ਲੰਘ ਜਾਂਦੇ ਆ ਤਾਂ ਲੋਕ ਫੇਰ ਗੱਲਾਂ ਕਰਦੇ ਆ, ਤੇ ਲੋਕ ਜਿਹੜੇ ਕਹਿੰਦੇ ਆ ਕਿ ਦੇਖੀ ਕਿੱਡਾ ਨਿਰਦਈ ਪਿਓ ਆ, ਭੋਰਾ ਭਰ ਜਵਾਕ ਦੀ ਇਹਨੂੰ ਫਿਕਰ ਨਹੀਂ, ਉਹ ਤਾਂ ਵਿਚਾਰਾ ਤੁਰਿਆ ਆਉਂਦਾ ਵਾ ਤੇ ਇਹ ਉੱਤੇ ਚੜ੍ਹਿਆ ਬੈਠਾ ਵਾ। ਤਾਂ ਜਦੋਂ ਉਹ ਪਿਓ ਗੱਲਾਂ ਨੂੰ ਸੁਣਦਾ ਵਾ ਤਾਂ ਥੋੜ੍ਹੀ ਕੁ ਦੂਰ ਜਾ ਕੇ ਉਹ ਗਧੇ ਦੇ ਉੱਤੋਂ ਉਤਰ ਜਾਂਦਾ ਵਾ, ਹਨਾ। ਤੇ ਜਦੋਂ ਗਧੇ ਤੋਂ ਉਤਰ ਜਾਂਦਾ, ਉਹ ਆਪਦੇ ਬੱਚੇ ਨੂੰ ਕਹਿੰਦਾ ਵੀ ਲੈ ਪੁੱਤ, ਮੈਂ ਵੀ ਗਧੇ ਤੋਂ ਥੱਲੇ ਉਤਰਦਾ ਤੇ ਆਪਾਂ ਦੋਨੇ ਹੀ ਤੁਰ ਕੇ ਜਾਂਦੇ ਆ, ਵੀ ਆਪਾਂ ਦੋਨੇ ਤੁਰੀ ਜਾਂਦੇ, ਵੀ ਹੁਣ ਆਪਾਂ ਨੂੰ ਕੋਈ ਇੱਕ ਦੂਜੇ ਨੂੰ ਨਹੀਂ ਕਹੂਗਾ ਵੀ ਜਾਂ ਪਿਓ ਚੜ੍ਹਿਆ ਬੈਠਾ ਗਧੇ ਤੇ ਤੇ ਜਾਂ ਪੁੱਤ ਚੜ੍ਹਿਆ ਬੈਠਾ। ਤੇ ਉਹ ਦੋਨੋਂ ਜਾਣੇ ਤੁਰਨ ਲੱਗਦੇ। ਤਾਂ ਜਦੋਂ ਇੱਕ ਪਿੰਡ ਲੰਘ ਜਾਂਦੇ ਆ ਤੁਰ ਕੇ, ਗਧਾ ਉਹਨਾਂ ਦੇ ਨਾਲ ਨਾਲ ਤੁਰਿਆ ਜਾਂਦਾ। ਤੇ ਇਹ ਗੱਲ ਨੂੰ ਵੇਖ ਕੇ ਜਿਹੜੇ ਅਗਲੇ ਪਿੰਡ ਦੇ ਲੋਕ ਹੁੰਦੇ ਆ, ਉਹ ਹੱਸਣ ਲੱਗ ਜਾਂਦੇ ਉਹਨਾਂ ਤੇ, ਉਹਨਾਂ ਦਾ ਮਜ਼ਾਕ ਉਡਾਉਣ ਲੱਗ ਜਾਂਦੇ। ਕਹਿੰਦੇ ਕਿੱਡੇ ਬੇਵਕੂਫ ਲੋਕ ਆ, ਕਿੱਡੇ ਦੋਨੋਂ ਕਿੰਨੇ ਬੇਵਕੂਫ ਆ, ਹਨਾ, ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹ ਜਿਹੜਾ ਗਧਾ ਹੁੰਦਾ ਇਹ ਭਾਰ ਢੋਣ ਦੇ ਲਈ ਵਰਤਿਆ ਜਾਂਦਾ ਵਾ, ਵੀ ਇਹ ਗਧਾ ਵੀ ਪੈਦਲ ਤੇ ਇਹ ਵੀ ਦਿਮਾਗੋਂ ਦੋਨੇ ਪੈਦਲ ਹੀ ਲੱਗਦੇ ਆ, ਤਾਂ ਪਾਗਲ ਹੀ ਲੱਗਦੇ ਆ। ਤੇ ਜਦੋਂ ਉਹ ਲੋਕਾਂ ਦੀਆਂ ਗੱਲਾਂ ਨੂੰ ਸੁਣਦੇ ਆ ਤਾਂ ਉਹ ਫੇਰ ਪਰੇਸ਼ਾਨ ਹੋ ਜਾਂਦੇ ਆ। ਤਾਂ ਫਿਰ ਉਹ ਕਹਿੰਦੇ ਵੀ ਚੱਲ ਆਪਾਂ ਐਂ ਕਰਦੇ ਆ ਵੀ ਆਪਾਂ ਦੋਨੇ ਜਣੇ ਗਧੇ ਤੇ ਚੜ੍ਹ ਕੇ ਬਹਿ ਜਾਂਦੇ ਆ, ਵੀ ਆਪਾਂ ਸ਼ਹਿਰ ਪਹੁੰਚੀਏ, ਵੀ ਜਲਦੀ ਜਾਣਾ ਆਪਾਂ।
ਤਾਂ ਉਸ ਤੋਂ ਬਾਅਦ ਜਦੋਂ ਉਹ ਦੋਨੇ ਜਣੇ ਗਧੇ ਤੇ ਚੜ੍ਹ ਕੇ ਬਹਿ ਜਾਂਦੇ ਤੇ ਇੱਕ ਪਿੰਡ ਲੰਘਦੇ ਆ, ਤਾਂ ਅਗਲੇ ਪਿੰਡ ਫੇਰ ਉਹੀ ਗੱਲ। ਲੋਕ ਉਹਨਾਂ ਨੂੰ ਕਹਿਣ ਲੱਗਦੇ, ਕਿੱਡੇ ਨਿਰਦਈ ਆ, ਵੀ ਕਿੰਨੇ ਪਿਓ ਪੁੱਤ ਦੋਨੇ ਇਹ ਨਿਰਦਈ ਆ, ਭੋਰਾ ਭਰ ਗਧਾ ਵਾ ਤੇ ਉੱਤੇ ਚੜ੍ਹੇ ਜਾਂਦੇ, ਜਾਨਵਰ ਤੇ ਭੋਰਾ ਵੀ ਤਰਸ ਨਹੀਂ ਖਾਂਦੇ ਗੇ, ਹਨਾ। ਜਦੋਂ ਇਹ ਗੱਲਾਂ ਸੁਣਦੇ ਆ ਤਾਂ ਉਹ ਉੱਤਰ ਜਾਂਦੇ, ਤਾਂ ਅੱਗੇ ਜਾ ਕੇ ਥੋੜ੍ਹਾ ਕੁ ਟਾਈਮ ਰੁਕ ਜਾਂਦੇ ਆ, ਕਿਸੇ ਦਰਖਤ ਦੀ ਛਾਂ ਥੱਲੇ ਰੁਕਦੇ ਆ ਤੇ ਇੱਕ ਦੂਜੇ ਨੂੰ ਕਹਿਣ ਲੱਗ ਜਾਂਦੇ, ਕਹਿੰਦਾ ਵੀ ਇਹ ਤਾਂ ਲੋਕ ਪਰੇਸ਼ਾਨ ਹੀ ਕਰ ਦੇਣਗੇ, ਵੀ ਇੱਦਾਂ ਤਾਂ ਔਖਾ ਹੀ ਆ, ਵੀ ਕਦੀ ਤੈਨੂੰ ਕਹਿਣ ਲੱਗ ਜਾਂਦੇ, ਕਦੀ ਮੈਨੂੰ ਕਹਿਣ ਲੱਗ ਜਾਂਦੇ, ਕਦੀ ਇਹ ਗਧੇ ਨੂੰ ਕਹਿਣ ਲੱਗ ਜਾਂਦੇ, ਕਦੀ ਆਪਣਾ ਮਜ਼ਾਕ ਉਡਾਉਣ ਲੱਗ ਜਾਂਦੇ ਆ, ਵੀ ਆਪਾਂ ਜੇ ਇਹਨਾਂ ਦੀਆਂ ਗੱਲਾਂ ਸੁਣਾਂਗੇ ਤਾਂ ਆਪਾਂ ਸ਼ਹਿਰ ਕਦੇ ਵੀ ਨਹੀਂ ਪਹੁੰਚ ਸਕਦੇ। ਤਾਂ ਇੰਨੀ ਗੱਲ ਕਹਿੰਦੇ ਹੋਏ ਉਹ ਆਪਣੇ ਹੀ ਮਜ਼ਾਕ 'ਚ ਜਿਵੇਂ ਉਹਨਾਂ ਨੂੰ ਚੰਗਾ ਲੱਗਾ, ਉਹ ਸ਼ਹਿਰ ਵੱਲ ਨੂੰ ਨਿਕਲ ਜਾਂਦੇ, ਤਾਂ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਦੇ ਹੋਏ ਸ਼ਹਿਰ ਪਹੁੰਚ ਜਾਂਦੇ ਆ। ਤਾਂ ਇਹ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਜਦੋਂ ਆਪਾਂ ਆਪਣੇ ਟਾਰਗੇਟ ਨੂੰ ਛੱਡ ਕੇ, ਆਪਣੇ ਕੰਮ ਨੂੰ ਛੱਡ ਕੇ ਆਸ-ਪਾਸ ਦੇ ਜਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਂਦੇ, ਤਾਂ ਆਪਾਂ ਆਪਦੀ ਮੰਜ਼ਿਲ ਤੱਕ ਕਦੇ ਵੀ ਨਹੀਂ ਪਹੁੰਚ ਸਕਦੇ। ਇਹ ਗੱਲ ਆਪਾਂ ਹਾਥੀ ਤੋਂ ਵੀ ਸਿੱਖ ਸਕਦੇ ਹਾਂ। ਤਾਂ ਜਦੋਂ ਹਾਥੀ ਲੰਘਦਾ ਵਾ ਤਾਂ ਆਸ-ਪਾਸ ਦੇ ਕੁੱਤੇ ਭੌਂਕਦੇ ਰਹਿੰਦੇ, ਤਾਂ ਉਹ ਆਪਦੀ ਮੰਜ਼ਿਲ ਵੱਲ ਵੱਧਦਾ ਰਹਿੰਦਾ। ਇਸੇ ਹੀ ਤਰ੍ਹਾਂ ਵੀ ਕਿਸੇ ਦੀ ਵੀ ਗੱਲ ਵੱਲ ਧਿਆਨ ਨਾ ਦਿਓ ਤੇ ਆਪਦੇ ਆਪ ਨਾਲ ਵੀ ਇੱਕ ਪ੍ਰੋਮਿਸ ਕਰੋ ਵੀ ਆਪਾਂ ਵੀ ਕਿਸੇ ਦੀ ਗੱਲ ਨਹੀਂ ਕਰਨੀ, ਕਿਉਂਕਿ ਜੇ ਆਪਾਂ ਕਿਸੇ ਦੀ ਕਰਦੇ ਤਾਂ ਅਗਲਾ ਵੀ ਆਪਣੀ ਗੱਲ ਕਰਦਾ। ਆਪਾਂ ਨੂੰ ਸੁਣਨਾ ਭੈੜਾ ਲੱਗਦਾ ਵਾ ਤੇ ਆਪਾਂ ਨੂੰ ਕਿਸੇ ਬਾਰੇ ਬੋਲਣਾ ਵੀ ਭੈੜਾ ਲੱਗਣਾ ਚਾਹੀਦਾ। ਇਹ ਆਦਤ ਨੂੰ ਛੱਡਦੇ ਹੋਏ ਆਪਣੇ ਟਾਰਗੇਟ ਵੱਲ ਫੋਕਸ ਰੱਖੋ ਤੇ ਆਪਦੇ ਮੰਜ਼ਿਲ ਵੱਲ ਵਧਦੇ ਜਾਓ। ਇਸੇ ਤਰ੍ਹਾਂ ਦੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।